ਅੱਜ ਆਪਾਂ ਆਲੂਆਂ ਦੀ ਸਬਜ਼ੀ ਨੂੰ ਪਹਾੜੀ ਸਟਾਈਲ ਨਾਲ ਬਣਾ ਕੇ ਵਿਖਾਵਾਂਗੇ। ਤੁਸੀਂ ਵੀ ਜੇਕਰ ਇਸ ਤਰੀਕੇ ਨਾਲ ਆਲੂਆਂ ਨੂੰ ਬਣਾਓਗੇ ਤਾਂ ਰੋਜ਼-ਰੋਜ਼ ਬਣਾ ਕੇ ਖਾਣਾ ਪਸੰਦ ਕਰੋਗੇ। ਸਭ ਤੋਂ ਪਹਿਲਾਂ ਆਲੂਆਂ ਨੂੰ ਉਬਾਲ ਕੇ ਮੋਟੇ-ਮੋਟੇ ਟੁਕੜਿਆਂ ਵਿੱਚ ਕੱਟ ਲੈਣਾ ਹੈ। ਹੁਣ ਕੁੰਡੇ ਵਿੱਚ ਧਨੀਏ ਦੇ ਡੰਠਲ, ਅਦਰਕ, ਹਰੀ ਮਿਰਚ, ਲਸਣ, ਨਮਕ, ਦੇਗੀ ਲਾਲ ਮਿਰਚ, ਸਾਬਤ ਧਨੀਆ, ਧਨੀਆ ਪਾਊਡਰ, ਗਰਮ ਮਸਾਲਾ ਪਾ ਕੇ ਚੰਗੀ ਤਰ੍ਹਾਂ ਪੀਸ ਲਵੋ। ਸਬਜ਼ੀ ਦਾ ਮਸਾਲਾ ਬਣ ਕੇ ਤਿਆਰ ਹੈ। ਕੜਾਹੀ ਵਿੱਚ ਇੱਕ ਕੜਛੀ ਸਰ੍ਹੋਂ ਦਾ ਤੇਲ ਗਰਮ ਕਰੋ ਤੇ ਇਸ ਵਿੱਚ ਜੀਰਾ ਤੇ ਹਿੰਗ ਤੇ ਹਲਦੀ ਨੂੰ ਭੁੰਨ ਲਵੋ। ਹੁਣ ਮਸਾਲੇ ਨੂੰ ਪਾ ਕੇ ਥੋੜ੍ਹੀ ਦੇਰ ਲਈ ਪਕਾਓ। ਉਬਲੇ ਹੋਏ ਆਲੂਆਂ ਨੂੰ ਇਸ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵੋ। ਉੱਪਰੋਂ ਦੀ ਸਬਜ਼ੀ ਦਾ ਸਵਾਦ ਹੋਰ ਵਧਾਉਣ ਦੇ ਲਈ ਹਰਾ ਧਨੀਆ ਕੱਟ ਕੇ ਐਡ ਕਰੋ। ਸਭ ਪਹਾੜੀ ਆਲੂਆਂ ਦੀ ਸਬਜ਼ੀ ਬਣ ਕੇ ਤਿਆਰ ਹੈ। ਇਸ ਨੂੰ ਪੂਰੀ ਜਾਂ ਪਰਾਂਠੇ ਨਾਲ ਸਰਵ ਕਰੋ ਤੇ ਇੰਜੋਏ ਕਰੋ। ਇਸ ਤਰ੍ਹਾਂ ਦੀਆਂ ਟੇਸਟੀ ਟੇਸਟੀ ਰੈਸਪੀਜ਼ ਨੂੰ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।